ਮਾਂ ਧਰਤੀ ਪੁੱਤ ਪੰਜਾਬ ਦੀ ਨਜ਼ਰ ਲਾਹ ਦੇ, ਮਿਰਚਾਂ ਛੁਆ ਚੁੱਲ੍ਹੇ ਵਿੱਚ ਪਾ ਦੇ। ਬੁਰੀ ਨਜ਼ਰ ਦਾ ਸਾਇਆ ਪੰਜਾਬ ਤੋਂ ਦੂਰ ਹੋਵੇ, ਉਸ ਖ਼ੁਦਾ ਅੱਗੇ ਕਰ ਅਰਦਾਸ ਦੇ। ਮੁੜ ਤੋਂ ਪੰਜਾਬ ਮੇਰਾ ਖੁਸ਼ਹਾਲ ਹੋਵੇ, ਹਰ ਘਰ ਪੰਜਾਬ ਦਾ ਆਬਾਦ ਹੋਵੇ। ਪੰਜਾਬ ਦੇ ਖੇਤਾਂ ਵਿੱਚ ਫਿਰ ਤੋਂ ਫਸਲਾਂ ਲਹਿਰਾਉਣ, ਰੁੱਖਾਂ ਉੱਤੇ ਬੈਠੇ ਪੰਛੀ ਫਿਰ ਤੋਂ ਖੁਸ਼ੀ ਵਾਲਾ ਗੀਤ ਗਾਉਣ। ਲੱਖ ਵਾਰ ਤੇਰਾ ਸ਼ੁਕਰਾਨਾ ਕਰਾਂ, ਮੈਨੂੰ ਡੋਬ ਕੇ ਵੀ ਤੂੰ ਰੱਖ ਲਿਆ, ਬੁਰੀਆਂ ਨਜ਼ਰਾਂ ਤੋਂ ਡੱਕ ਲਿਆ। ਤੇਰਾ ਭਾਣਾ ਮਿੱਠਾ ਲਾਗੇ, ਕਹਿ ਕੇ ਮੈਂ ਵੀ ਸਬਰ ਰੱਖ ਲਿਆ। ਕਦੇ ਆਫ਼ਤਾਂ ਤੇ ਕਦੇ ਸਿਆਸਤਾਂ ਨਾਲ ਜੂਝ ਮੇਰਾ ਪੰਜਾਬ ਰਿਹਾ ਏ। ਹਰ ਦੁੱਖ ਸੁੱਖ ਖਿੜੇ ਮੱਥੇ ਕਰ ਸਵੀਕਾਰ ਰਿਹਾ ਏ। ਲੱਖ ਵਾਰੀ ਡਿੱਗ ਕੇ ਵੀ ਮੁੜ ਹੋ ਸਵਾਰ ਰਿਹਾ ਏ। ਪੰਜਾਬ ਦੀ ਕੌਮ ਪੰਜਾਬ ਦੇ ਨਾਲ ਏ, ਹੌਸਲੇ ਜਿਉਂ ਤੇਜ਼ ਤਲਵਾਰ ਏ, ਦੁਸ਼ਮਣ ਢੇਰ ਇੱਕ ਹੀ ਵਾਰ ਏ। ਪੰਜਾਬ ਦੀ ਕਿਤਾਬ ਖੋਲ੍ਹ ਕੇ ਤਾਂ ਵੇਖ, ਹਰ ਪੰਨਾ ਰੋ ਰੋ ਇਤਿਹਾਸ ਦੱਸ ਰਿਹਾ ਏ। ਪੰਜਾਬ ਨੇ ਦੁੱਖ ਚਾਹੇ ਲੱਖ ਸਹੇ ਨੇ, ਹਿੰਮਤ ਤੇ ਹੌਸਲੇ ਅੱਜ ਵੀ ਬੁਲੰਦ ਨੇ। ਚੜ੍ਹਦੀ ਕਲਾ ਹੈ, ਸੀ ਤੇ ਰਹੇਗਾ ਪੰਜਾਬ ਏ। ਪ੍ਰੀਤ ਢਿੱਲੋਂ ਗੱਲ ਮੁੱਕਦੀ, ਪੰਜਾਬ ਵਿੱਚ ਖਾਲਸੇ ਦਾ ਰਾਜ ਏ। ਗੁਰੂਆਂ ਪੀਰਾਂ ਦੀ ਬਖਸ਼ ਏ, ਯੁਗੋ ਯੁਗ ਤੱਕ ਅਟੱਲ ਰਹੂ ਖਾਲਸੇ ਦਾ ਤਖ਼ਤ ਏ।